ਜੀ ਕਿੱਦਾਂ ਸਾਰੇ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਸਾਡੇ ਚੈਨਲ ਤੇ। ਤੇ ਇੱਕ ਬੜੀ ਵੱਡੀ ਅਪਡੇਟ ਆ ਜਿਹੜੀ ਤੁਹਾਨੂੰ ਸਾਰਿਆਂ ਨੂੰ ਕੱਲ ਪਤਾ ਲੱਗ ਗਈ ਹੋਏਗੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਕਿ ਐਮਪੀ ਖਡੂਰ ਸਾਹਿਬ ਤੋਂ ਤੇ ਉਹਨਾਂ ਦੇ ਜਿਹੜੇ ਭਰਾ ਨੇ ਹਰਪ੍ਰੀਤ ਸਿੰਘ, ਤੇ ਉਹਨਾਂ ਨੂੰ ਜਲੰਧਰ ਪੁਲਿਸ ਦੇ ਵੱਲੋਂ ਕਾਬੂ ਕੀਤਾ ਗਿਆ, ਸਮੇਤ ਨਸ਼ੇ ਨਸ਼ਾ ਬਰਾਮਦ ਕੀਤਾ ਗਿਆ, ਡਰੱਗਸ ਬਰਾਮਦ ਕੀਤੇ ਗਏ ਨੇ ਭਾਈ ਸਾਹਿਬ ਤੋਂ। ਤੇ ਉਹਨਾਂ ਦੇ ਜਿਹੜੇ ਭਰਾ ਨੇ ਹਰਪ੍ਰੀਤ ਸਿੰਘ, ਤੇ ਫਿਰ ਦੱਸਿਆ ਗਿਆ ਕਿ ਉਹਨਾਂ ਨੂੰ ਭਈ ਉਹਨਾਂ ਦਾ ਜਿਹੜਾ ਡੋਪ ਟੈਸਟ ਹੋਇਆ ਤੇ ਡੋਪ ਟੈਸਟ ਤੋਂ ਜਿਹੜਾ ਉਹਨਾਂ ਦਾ ਕਿ ਫਿਰ ਪੋਜ਼ੀਟਿਵ ਆਇਆ ਕਿ ਨਸ਼ਾ ਉਹਨਾਂ ਨੇ ਕੀਤਾ ਹੋਇਆ ਸੀਗਾ, ਡਰੱਗਸ ਲਏ ਹੋਏ ਸੀਗੇ ਤੇ ਡਰੱਗਸ ਬਰਾਮਦ ਹੋਏ ਆ। ਤੇ ਇਹ ਤਾਂ ਸਰਾਸਰ ਬਾਈ ਜੀ ਧੱਕੇਸ਼ਾਹੀ ਆ ਸਰਕਾਰ ਦੀ, ਹਕੂਮਤ ਨੇ ਧੱਕਾ ਕੀਤਾ ਬਾਈ ਜੀ, ਹੁਣ ਕੀ ਕਹਿ ਸਕਦੇ ਆਪਾਂ। ਪਰ ਫਿਰ ਕਈ ਵਾਰੀ ਆਪਾਂ ਨੂੰ ਵੀ ਚਲੋ ਸੋਚਣਾ ਚਾਹੀਦਾ ਹੈ ਕਿ ਬਾਈ ਜੀ ਇਨਸਾਨ ਨਾਲ ਪੰਗੇ ਤਾਂ ਚਲੋ ਆਪਾਂ ਨੇ ਚੱਲ ਜਾਂਦੇ, ਇਨਸਾਨ ਨੂੰ ਮੈਂ ਕਹਿੰਦਾ ਸੌ ਬੰਦਾ ਵੀ ਇਕੱਠਾ ਹੋ ਗਿਆ ਜੇ ਤਾਂ ਉਹਨੂੰ ਬੰਦਾ ਉਹਨਾਂ ਪੰਗੇ ਲੈ ਲਏ, ਪਰ ਰੱਬ ਨਾਲ ਪੰਗੇ ਨਾ ਲਏ ਬਾਈ ਜੀ, ਕਦੇ ਵੀ ਨਾ ਲਿਓ ਰੱਬ ਨਾਲ ਪੰਗੇ, ਉਹ ਮੈਂ ਕਹਿੰਦਾ ਪੀੜ੍ਹੀਆਂ ਤੱਕ ਨਹੀਂ ਛੱਡਦਾ। ਤੇ ਬਾਕੀ ਕੀਤਾ ਤਾਂ ਸਰਕਾਰ ਨੇ ਗਲਤ ਆ, ਕਿਉਂਕਿ ਇਹ ਹੁਣ ਸੈਂਟਰ ਦੀਆਂ ਚਾਲਾਂ ਹੈ, ਕਿਹਦੀਆਂ ਚਾਲਾਂ ਇਹ ਸਾਨੂੰ ਵੀ ਨਹੀਂ ਪਤਾ ਹੁਣ ਕੀ ਹਿਸਾਬ ਕਿਤਾਬ ਆ। ਤੇ ਅਰਦਾਸ ਕਰਦੇ ਆ ਬਾਈ, ਪ੍ਰਾਰਥਨਾ ਕਰਦੇ ਆ ਉਹਨਾਂ ਦੇ ਭਰਾ ਲਈ ਤੇ ਉਹਨਾਂ ਦੀ ਫੈਮਿਲੀ ਲਈ ਕਿ ਰੱਬ ਉਹਨਾਂ ਦੇ ਸਾਥ ਹੋਏ ਤੇ ਭੁੱਲਾਂ ਚੁੱਕਾਂ ਉਹਨਾਂ ਦੀਆਂ ਮਾਫ ਕਰੇ। ਤੇ ਇਹ ਤਸਵੀਰਾਂ ਤੁਸੀਂ ਹੁਣ ਆਪਦੀ ਸਕਰੀਨ ਤੇ ਦੇਖੋਗੇ ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਦੀਆਂ ਕਿ ਜਦੋਂ ਉਹਨਾਂ ਨੂੰ ਜਲੰਧਰ ਪੁਲਿਸ ਨੇ ਕਾਬੂ ਕੀਤਾ, ਜਲੰਧਰ ਤੋਂ I think Jalandhar ਤੋਂ ਕਾਬੂ ਕੀਤਾ ਹਨਾ, ਤੇ ਜਲੰਧਰ ਤੋਂ ਕਾਬੂ ਕੀਤਾ ਉਹਨਾਂ ਦੇ ਭਰਾ ਨੂੰ ਜਲੰਧਰ ਪੁਲਿਸ ਦੇ ਵੱਲੋਂ ਤੇ ਸਮੇਤ ਨਸ਼ੇ ਨਸ਼ੇ ਸਮੇਤ ਕਾਬੂ ਕੀਤਾ ਗਿਆ। ਤੇ ਉਹਨਾਂ ਦੇ ਪਿਤਾ ਜੀ ਦਾ ਕਹਿਣਾ ਸੀਗਾ ਕਿ ਇਹ ਗਏ ਸੀਗੇ ਘਰੋਂ, ਇਹ ਤਾਂ ਇੱਥੇ ਹੀ ਗਏ ਸੀਗੇ ਲਾਗੇ ਰਈਆਂ ਪਿੰਡ, ਸ਼ਾਇਦ ਪਤਾ ਨਹੀਂ ਕਿੱਥੇ ਗਏ ਸੀਗੇ, ਤੇ ਇਹ ਜਲੰਧਰ ਕਿੱਦਾਂ ਪਹੁੰਚੇ ਕਿਸੇ ਨੂੰ ਕੋਈ ਖਬਰ ਨਹੀਂ, ਕੋਈ ਕੋਈ ਪਤਾ ਹੀ ਨਹੀਂ ਕੋਈ ਕਿੱਦਾਂ ਉੱਥੇ ਪਹੁੰਚੇ, ਜਲੰਧਰ ਪੁਲਿਸ ਨੇ ਕਿਉਂ ਕਾਬੂ ਕੀਤਾ, ਇਹਦਾ ਮਤਲਬ ਖਡੂਰ ਸਾਹਿਬ ਦੇ ਲਾਗੇ ਸੀਗੇ ਤੇ ਕਿਸੇ ਨੂੰ ਕੋਈ ਇਹਦੇ ਬਾਰੇ ਕੋਈ ਨੌਲੇਜ ਨਹੀਂ ਹੈਗੀ, ਕਿਸੇ ਨੂੰ ਕੋਈ ਪਤਾ ਨਹੀਂ। ਤੇ ਇਹ ਤਸਵੀਰਾਂ ਤੁਸੀਂ ਆਪਦੀ ਸਕਰੀਨ ਤੇ ਦੇਖੋ, ਇਹ ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਨੇ ਜਿਹੜੇ ਗੱਡੀ ਦੇ ਵਿੱਚ ਜਦੋਂ ਆਹ ਗੱਡੀ ਸਮੇਤ ਪੁਲਿਸ ਨੇ ਕਾਬੂ ਕੀਤਾ ਆ, ਕਰੇਟਾ ਗੱਡੀ ਸੀਗੀ। ਤੇ ਇਹ ਦੇਖ ਸਕਦੇ ਤਸਵੀਰਾਂ ਤੁਸੀਂ ਆਪਦੀ ਸਕਰੀਨ ਦੇ ਉੱਤੇ। ਤੇ ਇਸ ਵੀਡੀਓ ਨੂੰ ਸਾਂਝਾ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ। ਆਪਾਂ ਤਾਂ ਚਲੋ ਅਰਦਾਸ ਕਰਦੇ ਪ੍ਰਮਾਤਮਾ ਅੱਗੇ, ਪ੍ਰਾਰਥਨਾ ਕਰਦੇ ਹਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਫੈਮਿਲੀ ਦੇ ਨਾਲ ਹੋਏ ਖੁਦਾ ਸਾਡਾ, ਤੇ ਚਲੋ ਭੁੱਲਾਂ ਚੁੱਕਾਂ ਇਹਨਾਂ ਦੀਆਂ ਮਾਫ ਹੋਣ। ਤੇ ਬਾਕੀ ਭਾਈ ਜੀ ਸਰਕਾਰੋ ਤੁਸੀਂ ਵੀ ਚਲੋ ਧਿਆਨ ਦਿਓ, ਇੰਨਾ ਧੱਕਾ ਨਹੀਂ ਚੰਗਾ ਹੁੰਦਾ। ਤਸਵੀਰਾਂ ਤੁਸੀਂ ਆਪਦੀ ਸਕਰੀਨ ਤੇ ਦੇਖ ਪਾ ਰਹੇ ਹੋਗੇ। ਤੇ ਕੱਲ੍ਹ ਦੀ ਬਹੁਤ ਜ਼ਿਆਦਾ ਨਿਊਜ਼ ਚੱਲਦੀ ਸਾਰੇ ਸੋਸ਼ਲ ਮੀਡੀਆ ਪਲੇਟਫਾਰਮ ਤੇ, ਸਾਰੇ ਨਿਊਜ਼ ਚੈਨਲ ਤੇ ਲਾਈਵ ਚੱਲ ਰਿਹਾ ਸੀਗਾ। ਤੇ ਇਹ ਤਸਵੀਰਾਂ ਜਿਹੜੀਆਂ ਲੇਟੈਸਟ ਮੈਂ ਤੁਹਾਨੂੰ ਦਿਖਾ ਰਿਹਾ ਕਿ ਇਹ ਤਸਵੀਰਾਂ ਦੇਖੋ ਤੁਸੀਂ ਕਿ ਕਿੱਦਾਂ ਕਾਬੂ ਕੀਤਾ ਗਿਆ, ਨਾਲ ਹੋਰ ਵੀ ਸਾਥੀ ਵੀ ਸੀਗਾ ਇੱਕ ਦੋ ਜਿਨ੍ਹਾਂ ਨੂੰ ਕਾਬੂ ਕੀਤਾ ਗਿਆ ਜਲੰਧਰ ਪੁਲਿਸ ਦੇ ਵੱਲੋਂ ਇਹ ਜਿਹੜੀ ਕਾਰਵਾਈ ਕੀਤੀ ਗਈ। ਇੱਕ ਗੱਲ ਨੋਟਿਸ ਕਰਿਓ ਕਿ ਜਲੰਧਰ ਪੁਲਿਸ ਦੇ ਵੱਲੋਂ ਹੀ ਅੰਮ੍ਰਿਤਪਾਲ ਨੂੰ ਫੜਿਆ ਗਿਆ ਸੀਗਾ ਸ਼ਾਹਕੋਟ ਦੇ ਵਿੱਚ। ਜਲੰਧਰ ਪੁਲਿਸ ਹਮੇਸ਼ਾ ਜਿਹੜੀ ਆ ਕਿਉਂ ਸਰਕਾਰ ਦੀ ਜਿਹੜੀ ਕਿ ਜ਼ਿਆਦਾ ਕਰੀਬੀ ਰਹੀ ਹੈ ਜਾਂ ਕਿੱਦਾਂ ਵੀ ਰਹੀ ਆ, ਪਰ ਜਲੰਧਰ ਪੁਲਿਸ ਨੇ ਹੰਬਾ ਹਮਲਾ ਜਿਹੜਾ ਮਾਰਿਆ ਔਰ ਅੰਮ੍ਰਿਤਪਾਲ ਨੂੰ ਕਾਬੂ ਕੀਤਾ ਸੀ ਸ਼ਾਹਕੋਟ ਤੋਂ, ਉਦੋਂ ਵੀ ਜਲੰਧਰ ਜਲੰਧਰ ਪੁਲਿਸ ਨੇ ਕਾਰਵਾਈ ਪਾਈ ਸੀ ਤੇ ਹੁਣ ਵੀ ਜਲੰਧਰ ਪੁਲਿਸ ਨੇ ਕਾਬੂ ਕੀਤਾ ਹੈ, ਜਦ ਕਿ ਹੈ ਖਡੂਰ ਸਾਹਿਬ ਦਾ ਜਲੰਧਰ ਪੁਲਿਸ ਨੇ ਕਾਬੂ ਕੀਤਾ। ਹੋ ਸਕਦਾ ਖਡੂਰ ਸਾਹਿਬ ਜਲੰਧਰ ਕਿਸੇ ਕੰਮ ਲਈ ਆਏ ਹੋਣ ਜਾਂ ਨਸ਼ੇ ਵੇਚਣ ਜਾਂ ਕੁਝ ਵੀ ਆਏ ਹੋਣ, ਇੱਥੋਂ ਕਾਬੂ ਕੀਤਾ ਗਿਆ ਹੈ। ਤੇ ਬਾਕੀ ਮੇਰਾ ਵੀਰ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਇਹ ਸਰਕਾਰ ਦੇ ਵੱਲੋਂ ਇਹ ਕੋਈ ਸਾਜ਼ਿਸ਼ ਕੀਤੀ ਗਈ ਹੈ ਜਾਂ ਸੱਚੀ ਅੰਮ੍ਰਿਤਪਾਲ ਦੇ ਜਿਹੜੇ ਭਰਾ ਦੇ ਵੱਲੋਂ ਇਹੋ ਜਿਹੇ ਕਾਂਡ ਕੀਤੇ ਜਾ ਰਹੇ ਸੀ, ਕਿਉਂਕਿ ਜੇ ਅੰਮ੍ਰਿਤਪਾਲ ਇਸ ਗੱਲ ਦਾ ਦਾਅਵਾ ਕਰਦਾ ਸੀਗਾ ਐਮਪੀ Amritpal Singh ਇਸ ਗੱਲ ਦਾ ਦਾਅਵਾ ਕਰਦਾ ਸੀਗਾ ਕਿ ਅਸੀਂ ਨਸ਼ਾ ਛੁਡਾਉਂਦੇ ਆ ਭਾਈ ਸਾਹਿਬ, ਇਸ ਨਸ਼ਾ ਛੁਡਾਇਆ ਇਹਨੇ ਲੋਕਾਂ ਦਾ, ਤੇ ਫਿਰ ਭਰਾ ਦੇ ਕੋਲੋਂ ਨਸ਼ਾ ਬਰਾਮਦ ਹੋਣਾ ਇੱਕ ਕੁਛ ਕਹਿ ਲਓ ਕਿ ਬੇਸਮਝੀ ਵਾਲੀ ਗੱਲ ਆ, ਕੋਈ ਸਮਝ ਹੀ ਪੱਲੇ ਹੀ ਨਹੀਂ ਪੈ ਰਹੀ ਗੱਲ। ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਬਾਈ ਜੀ, ਸਰਕਾਰ ਦੀ ਕੋਈ ਚਾਲ ਤਾਂ ਨਹੀਂ, ਜਾਂ ਸਰਕਾਰ ਦੀ ਕੋਈ ਚਾਲ ਹੈ ਜਾਂ ਪਰਿਵਾਰ ਦੇ ਨਾਲ ਜਾਂ ਪਰਿਵਾਰ ਨੂੰ ਕਿਰਦਾਰ ਕੁਸ਼ੀ ਕਰਨ ਦੀ ਜਾਂ ਕਿੱਦਾਂ ਵੀ ਕਰਕੇ ਕਮੈਂਟ ਕਰਕੇ ਬਾਈ ਜੀ ਜ਼ਰੂਰ ਦੱਸਿਓ। ਤੇ ਇਹ ਤਸਵੀਰਾਂ ਤੁਸੀਂ ਆਪਦੀ ਸਕਰੀਨ ਤੇ ਦੇਖ ਪਾ ਰਹੇ ਹੋ, ਪੁਲਿਸ ਦੇ ਵੱਲੋਂ ਕਾਬੂ ਕੀਤਾ ਗਿਆ ਹੈ। ਨੋਟਿਸ ਕਰੋ, ਕਿਸੇ ਨੇ ਨਹੀਂ ਦੱਸੀ ਹੋਣੀ ਤੁਹਾਨੂੰ। ਭਗਵੰਤ ਮਾਨ ਸਰਕਾਰ ਦੇ ਵੱਲੋਂ ਦੋ ਦਿਨ ਪਹਿਲਾਂ ਇੱਕ ਨੋਟਿਸ ਜਾਰੀ ਕੀਤਾ ਗਿਆ ਸੀਗਾ, ਜਿਹਦੇ ਵਿੱਚ ਇਹ ਦੱਸਿਆ ਗਿਆ ਸੀਗਾ ਅਗਰ ਕੋਈ ਨੇ- ਨਸ਼ਾ ਵੇਚਦਾ ਫੜਿਆ ਗਿਆ, ਕਿਸੇ ਕੋਲੋਂ ਨਸ਼ਾ ਬਰਾਮਦ ਹੋਇਆ, ਭਾਈ ਸਾਹਿਬ ਉਸ ਬੰਦੇ ਨੂੰ ਸਿੱਧੀ ਗੋਲੀ ਮਾਰ- ਮਾਰਨ ਦਾ ਆਰਡਰ ਦਿੱਤਾ ਗਿਆ ਸੀ ਸਰਕਾਰ ਦੇ ਵੱਲੋਂ। ਦੋ ਦਿਨ ਪਹਿਲਾਂ ਇਹ ਪੋਸਟ ਬਹੁਤ ਜ਼ਿਆਦਾ ਵਾਇਰਲ ਹੋਈ ਤਾਂ ਦੋ ਦਿਨ ਬਾਅਦ ਸਵੇਰੇ ਸਵੇਰੇ Amritpal Singh ਦਾ ਭਰਾ ਹਰਪ੍ਰੀਤ ਸਿੰਘ ਕਾਬੂ ਕਰ ਲਿਆ ਗਿਆ। ਤੇ ਜੇ ਫਿਰ ਉਹ ਰੂਲ ਕੱਢਿਆ ਗਿਆ ਸੀਗਾ ਤੇ ਫਿਰ ਇਹ ਇੱਥੇ ਕਿਉਂ ਨਹੀਂ ਲਾਗੂ ਕੀਤਾ? ਚਲੋ ਇੱਕ ਇਹ ਵੀ ਕਈਆਂ ਲੋਕਾਂ ਦਾ ਕਹਿਣਾ ਹੋਣਾ, ਮੇਰਾ ਕਹਿਣਾ ਨਹੀਂ ਹੈਗਾ ਭਾਈ ਸਾਹਿਬ, ਮੈਂ ਇਹਨਾਂ ਚੀਜ਼ਾਂ 'ਚ ਇਨਕਲੂਡ ਨਹੀਂ ਹੈਗਾ। ਕਈ ਲੋਕ ਇਹ ਵੀ ਕਹਿਣਗੇ ਹੁਣ ਕਿ ਜੇ ਇਹ ਰੂਲ ਸੀਗਾ ਤੇ ਇਹ ਰੂਲ ਇਹਦੇ ਲਈ ਕਿਉਂ ਨਹੀਂ ਸੀਗਾ, ਤੇ ਕਈ ਲੋਕੀ ਹੁਣ ਇਹ ਕਹਿਣਗੇ, ਤੇ ਜਿਹੜਾ ਥੋੜ੍ਹਾ ਲੱਗਦਾ ਵੀ ਹੈ ਕਿ ਸਰਕਾਰ ਨੇ ਪਹਿਲਾਂ ਇਹ ਰੂਲ ਕੱਢਿਆ, ਫਿਰ ਅੰਮ੍ਰਿਤਪਾਲ ਦੇ ਭਰਾ ਨੂੰ ਫੜਿਆ, ਤੇ ਕੀ ਕੋਈ ਸਰਕਾਰ ਦੀ ਮਿਲੀ ਭੁਗਤ ਹੋ ਸਕਦੀ ਆ ਜਾਂ ਕਿੱਦਾਂ ਹੋ ਸਕਦਾ ਮੈਨੂੰ ਨਹੀਂ ਪਤਾ। ਪਰ ਜੇ ਨਸ਼ਾ ਬਰਾਮਦ ਹੋਇਆ ਤੇ ਸਰਕਾਰ ਝੂਠ ਕਿਉਂ ਮਾਰੇਗੀ ਭਾਈ, ਪੁਲਿਸ ਝੂਠ ਕਿਉਂ ਮਾਰੇਗੀ, ਪੁਲਿਸ ਦੀ ਕਿਹੜੀ ਕੋਈ ਵੈਰ ਸੀਗਾ? ਚਲੋ ਕਮੈਂਟ ਕਰਕੇ ਬਾਕੀ ਤੁਸੀਂ ਦੱਸੋ, ਸਾਨੂੰ ਤਾਂ ਇਹਦੇ ਬਾਰੇ ਕੋਈ ਪਤਾ ਨਹੀਂ ਭਾਈ ਸਾਹਿਬ। ਇਸ ਵੀਡੀਓ ਨੂੰ ਸਾਂਝਾ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ।